ਇੱਕ ਜ਼ਰੂਰੀ ਸੂਚਨਾ ਦੇਣ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ। ਇਹੀ ਸੂਚਨਾ ਸਾਨੂੰ ਅੱਜ ਤੋਂ 100 ਸਾਲ ਪਹਿਲਾਂ ਜਰਮਨੀ ਦੇ ਇੱਕ ਪ੍ਰਸਿੱਧ ਵਿਗਿਆਨਕ ਨੇ ਦਿੱਤੀ ਸੀ ਤੇ ਅੱਜ ਤੋਂ 10 ਸਾਲ ਪਹਿਲਾਂ ਪੰਜਾਬ ਦੇ ਇੱਕ ਬਹੁਤ ਸਿਆਣੇ ਡਾਕਟਰ, ਡਾਕਟਰ ਦਲਜੀਤ ਸਿੰਘ ਨੇ ਦਿੱਤੀ ਸੀ। ਪਰ ਮੈਨੂੰ ਲੱਗਦਾ ਹੈ ਕਿ ਇਹ ਸੂਚਨਾ ਸਾਡੇ ਲੋਕਾਂ ਤੱਕ ਅੱਪੜੀ ਨਹੀਂ। ਜੇ ਅੱਪੜ ਜਾਂਦੀ ਤਾਂ ਅੱਜ ਬੀਕਾਨੇਰ ਨੂੰ ਜਾਣ ਵਾਲੀ ਕੈਂਸਰ ਟ੍ਰੇਨ ਬੰਦ ਹੋ ਜਾਂਦੀ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪਰਿਵਾਰ ਕੈਂਸਰ ਤੋਂ ਹਮੇਸ਼ਾ ਬਚਿਆ ਰਹੇ ਤੇ ਤੁਹਾਨੂੰ ਕੋਈ ਜ਼ਮੀਨ ਦਾ ਕਿੱਲਾ ਵੇਚ ਕੇ ਕਿਸੇ ਹਸਪਤਾਲ ਨੂੰ ਨਾ ਦੇਣਾ ਪਵੇ, ਤਾਂ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਅਮਲ ਵੀ ਕਰਿਓ। ਸੰਨ 2012 ਦੇ ਵਿੱਚ ਬਾਦਲ ਸਰਕਾਰ ਨੇ ਪਹਿਲੀ ਵਾਰ ਕੈਂਸਰ ਸਰਵੇ ਕਰਵਾਇਆ ਸੀ ਤੇ ਉਦੋਂ ਪਤਾ ਲੱਗਿਆ ਸੀ ਕਿ ਕੈਂਸਰ ਦੇ ਕਾਰਨ ਪੰਜਾਬ ਵਿੱਚ ਰੋਜ਼ 18 ਮੌਤਾਂ ਹੁੰਦੀਆਂ ਨੇ ਤੇ ਇਸ ਰਿਪੋਰਟ ਨੂੰ ਪੜ੍ਹ ਕੇ ਚਾਰੇ ਪਾਸੇ ਹਾਹਾਕਾਰ ਮਚ ਗਈ ਸੀ। ਕੈਂਸਰ ਦੇ ਲੇਖ ਛਪਣ ਲੱਗੇ, ਖਬਰਾਂ ਆਉਣ ਲੱਗੀਆਂ। ਪੰਜਾਬ ਸਰਕਾਰ ਨੇ ਪਿੰਡਾਂ ਦੇ ਵਿੱਚ ਸਰਕਾਰੀ ਆਰਓ ਲਾਉਣੇ ਸ਼ੁਰੂ ਕੀਤੇ, ਨਵੇਂ ਕੈਂਸਰ ਹਸਪਤਾਲ ਖੁੱਲ੍ਹਣ ਲੱਗੇ। ਪਰ ਅੱਜ 2024 ਆ ਚੁੱਕਿਆ, 12 ਸਾਲ ਬੀਤ ਗਏ ਨੇ। 12 ਸਾਲਾਂ ਬਾਅਦ ਅੱਜ ਕੀ ਪੋਜੀਸ਼ਨ ਹੈ? ਸਾਰਾ ਪੰਜਾਬ ਅੱਜ ਆਰਓ ਦਾ ਪਾਣੀ ਪੀ ਰਿਹਾ ਹੈ। ਕੀ ਕੈਂਸਰ ਘਟਿਆ? 2022 ਦੀ Indian Council of Medical Research the report ਦੇ ਮੁਤਾਬਕ 2022 ਦੇ ਸਾਲ ਵਿੱਚ ਕੈਂਸਰ ਕਾਰਨ ਪੰਜਾਬ ਵਿੱਚੋਂ 23,301 ਅਰਥੀਆਂ ਉੱਠੀਆਂ, ਮਤਲਬ ਕਿ ਰੋਜ਼ ਦੀਆਂ 65 ਮੌਤਾਂ। 12 ਸਾਲ ਦੇ ਵਿੱਚ ਕੈਂਸਰ 18 ਤੋਂ ਵੱਧ ਕੇ 65 ਮੌਤਾਂ ਤੇ ਪਹੁੰਚ ਗਿਆ। ਪਰ ਅੱਜ ਮੀਡੀਆ ਚੁੱਪ ਹੈ, ਕੋਈ ਖਬਰ ਨਹੀਂ ਆਉਂਦੀ, ਸਰਕਾਰ ਵੀ ਚੁੱਪ ਹੈ। ਅੱਜ ਡਾਕਟਰ ਓਟੋ ਹੈਨਰਿਕ ਦੀ ਉਹ 100 ਸਾਲ ਪੁਰਾਣੀ ਖੋਜ ਸਾਡਾ ਸਹਾਰਾ ਬਣ ਸਕਦੀ। ਕੌਣ ਸੀ ਡਾਕਟਰ ਓਟੋ ਹੈਨਰਿਕ ਵਾਰਬਰਗ? ਉਹ ਉਸ ਸਮੇਂ ਦਾ ਜਰਮਨੀ ਦਾ ਪ੍ਰਸਿੱਧ ਵਿਗਿਆਨਕ ਸੀ, ਜਿਸ ਨੂੰ 1931 ਦੇ ਵਿੱਚ ਫਿਜ਼ੀਓਲੋਜੀ ਦੇ ਵਿੱਚ ਨੋਬਲ ਪ੍ਰਾਈਜ਼ ਵੀ ਮਿਲਿਆ ਸੀ। ਕਿਸੇ ਵੀ ਸਾਇੰਟਿਸਟ ਲਈ ਨੋਬਲ ਪ੍ਰਾਈਜ਼ ਮਿਲਣਾ ਇੱਕ ਬਹੁਤ ਹੀ ਮਾਣ ਵਾਲੀ ਗੱਲ ਹੁੰਦੀ। ਉਸਨੇ ਕੈਂਸਰ ਦੇ ਸੈੱਲਾਂ ਤੇ ਖੋਜ ਕੀਤੀ ਤੇ 1923 ਦੇ ਵਿੱਚ ਇੱਕ ਕਿਤਾਬ ਲਿਖੀ। ਉਸ ਕਿਤਾਬ ਦਾ ਨਾਮ ਸੀ ਦਾ ਮੈਟਾਬੋਲਿਜ਼ਮ ਆਫ ਟਿਊਮਰਸ। ਇਹ ਕਿਤਾਬ ਇੰਟਰਨੈਟ ਤੇ ਪਈ ਹੈ, ਤੁਸੀਂ ਪੜ੍ਹ ਸਕਦੇ ਹੋ। ਇਸ ਕਿਤਾਬ ਦੇ ਵਿੱਚ ਉਸਨੇ ਦੱਸਿਆ ਕਿ ਕੈਂਸਰ ਦੀ ਜੜ ਕਿੱਥੇ ਹੈ, ਕੈਂਸਰ ਹੁੰਦਾ ਕਿਉਂ ਹੈ, ਇਸ ਨੂੰ ਰੋਕਿਆ ਕਿਵੇਂ ਜਾ ਸਕਦਾ। ਮੈਂ ਉਸ ਦੀ ਇਸ ਮਹਾਨ ਖੋਜ ਨੂੰ ਪੰਜਾਬੀ 'ਚ ਸਮਝਾਉਣ ਦੀ ਕੋਸ਼ਿਸ਼ ਕਰਾਂ। ਇਸ ਕਿਤਾਬ ਦੇ ਵਿੱਚ ਉਸਨੇ ਲਿਖਿਆ ਕਿ ਜਦੋਂ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਪੂਰੀ ਆਕਸੀਜਨ ਨਹੀਂ ਮਿਲਦੀ ਤਾਂ ਉਹ ਕੈਂਸਰ ਸੈੱਲ ਬਣ ਜਾਂਦਾ। ਉਹ ਆਪ ਵੱਡਾ ਹੋਣ ਲੱਗ ਜਾਂਦਾ ਤੇ ਨਾਲ ਦੇ ਸੈੱਲਾਂ ਨੂੰ ਖਾਣਾ ਸ਼ੁਰੂ ਕਰ ਦਿੰਦਾ। ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਆਕਸੀਜਨ ਪੂਰੀ ਨਾ ਮਿਲਣਾ ਹੀ ਕੈਂਸਰ ਦੀ ਜੜ ਹੈ ਤੇ ਜੇ ਸਾਡੇ ਸਰੀਰ ਦੇ ਸਾਰੇ ਸੈੱਲਾਂ ਨੂੰ ਪੂਰੀ ਆਕਸੀਜਨ ਮਿਲੇ ਤਾਂ ਕੈਂਸਰ ਸੈੱਲ ਬਣ ਹੀ ਨਹੀਂ ਸਕਦਾ। ਹੁਣ ਸਵਾਲ ਇਹ ਉੱਠਦਾ ਹੈ ਕਿ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਪੂਰੀ ਆਕਸੀਜਨ ਕਿਉਂ ਨਹੀਂ ਮਿਲਦੀ? ਪੂਰੀ ਆਕਸੀਜਨ ਨਾ ਮਿਲਣ ਦਾ ਕਾਰਨ ਹੁੰਦਾ ਹੈ ਸਾਡੇ ਖੂਨ ਦਾ ਤੇਜ਼ਾਬੀ ਹੋਣਾ। ਸਾਡੇ ਖੂਨ ਦੀ ਕੁਦਰਤੀ ਪੀਐਚ ਹੈ ਜੋ 7.4 ਹੁੰਦੀ ਹੈ। ਜੇ ਸਾਡੀ ਪੀਐਚ 7.4 ਤੋਂ ਉੱਪਰ ਹੋਵੇ ਤਾਂ ਖੂਨ ਅਲਕਲਾਈਨ ਹੁੰਦਾ ਹੈ ਤੇ ਅਲਕਲਾਈਨ ਖੂਨ ਫੇਫੜਿਆਂ ਦੇ ਵਿੱਚੋਂ ਪੂਰੀ ਆਕਸੀਜਨ ਚੂਸਦਾ ਹੈ ਤੇ ਸਾਰੇ ਸਰੀਰ ਦੇ ਸੈੱਲਾਂ ਤੱਕ ਪੂਰੀ ਆਕਸੀਜਨ ਪਹੁੰਚਦੀ ਹੈ। ਤੇ ਜਦੋਂ ਸਾਡੇ ਖੂਨ ਦੀ ਪੀਐਚ 7.4 ਤੋਂ ਘਟ ਜਾਂਦੀ ਹੈ ਤਾਂ ਸਾਡਾ ਖੂਨ ਤੇਜ਼ਾਬੀ ਹੋ ਜਾਂਦਾ ਹੈ।
ਤੇਜ਼ਾਬੀ ਖੂਨ ਦੀ ਫੇਫੜਿਆਂ ਵਿੱਚੋਂ ਆਕਸੀਜਨ ਚੂਸਣ ਦੀ ਸਮਰੱਥਾ, ਕਪੈਸਿਟੀ ਬਹੁਤ ਘੱਟ ਹੁੰਦੀ ਹੈ। ਜਦੋਂ ਖੂਨ ਕੋਲੇ ਪੂਰੀ ਆਕਸੀਜਨ ਨਹੀਂ ਹੁੰਦੀ ਤਾਂ ਸਾਡੇ ਸਰੀਰ ਦੇ ਵਿੱਚ ਹਰ ਸੈੱਲ ਨੂੰ ਪੂਰੀ ਆਕਸੀਜਨ ਨਹੀਂ ਪਹੁੰਚਦੀ ਤੇ ਸਾਡੇ ਸਰੀਰ ਵਿੱਚ ਕੈਂਸਰ ਸੈੱਲ ਬਣਨ ਦੀ ਸੰਭਾਵਨਾ ਵੱਧ ਜਾਂਦੀ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਸਾਡਾ ਖੂਨ ਕਦੇ ਵੀ ਤੇਜ਼ਾਬੀ ਨਹੀਂ ਹੋਣਾ ਚਾਹੀਦਾ। ਹੁਣ ਸਵਾਲ ਇਹ ਉੱਠਦਾ ਹੈ ਕਿ ਸਾਡਾ ਖੂਨ ਤੇਜ਼ਾਬੀ ਹੁੰਦਾ ਕਿਉਂ? ਸਾਡਾ ਖੂਨ ਤੇਜ਼ਾਬੀ ਉਦੋਂ ਹੁੰਦਾ ਹੈ ਜਦੋਂ ਅਸੀਂ ਤੇਜ਼ਾਬੀ ਚੀਜ਼ਾਂ ਖਾਂਦੇ ਹਾਂ ਤੇ ਅਸੀਂ ਤੇਜ਼ਾਬੀ ਚੀਜ਼ਾਂ ਪੀਂਦੇ ਹਾਂ। ਤੇ ਜੇ ਅਸੀਂ ਸਾਰਾ ਦਿਨ ਅਲਕਲਾਈਨ ਖਾਈਏ ਤੇ ਅਲਕਲਾਈਨ ਪੀਏ ਤਾਂ ਸਾਡਾ ਖੂਨ ਕਦੇ ਵੀ ਤੇਜ਼ਾਬੀ ਨਹੀਂ ਹੋ ਸਕਦਾ, ਇਹ ਹਮੇਸ਼ਾ ਅਲਕਲਾਈਨ ਹੀ ਰਹੂਗਾ। ਹੁਣ ਤੁਸੀਂ ਪੁੱਛੋਗੇ ਕਿ ਕਿਹੜਾ ਖਾਣਾ ਅਲਕਲਾਈਨ ਹੈ ਤੇ ਕਿਹੜਾ ਖਾਣਾ ਤੇਜ਼ਾਬੀ ਹੈ। ਇਸ ਦਾ ਬਸ ਸਿੱਧਾ ਜਿਹਾ ਫਾਰਮੂਲਾ ਇੱਕ ਹੀ ਹੈ ਕਿ ਜੋ ਰੱਬ ਨੇ ਸਾਨੂੰ ਦਿੱਤਾ ਉਹ ਸਾਰਾ ਅਲਕਲਾਈਨ ਹੈ ਤੇ ਜਿਹੜਾ ਸਾਨੂੰ ਹਲਵਾਈਆਂ ਨੇ ਤੇ ਕੰਪਨੀਆਂ ਨੇ ਦਿੱਤਾ ਉਹ ਸਾਰਾ ਤੇਜ਼ਾਬੀ ਹੈ। ਜਿਵੇਂ ਗਾਜਰ, ਮੂਲੀ, ਸ਼ਲਗਮ, ਖੀਰਾ, ਤਰਾਂ, ਬੇਰ, ਜਾਮਣ, ਅਮਰੂਦ, ਸੇਬ, ਸੰਤਰਾ, ਕੇਲਾ, ਇਹ ਸਭ ਅਲਕਲਾਈਨ ਨੇ। ਤੇ ਦੂਜੇ ਪਾਸੇ ਤੇਜ਼ਾਬੀ ਖਾਣੇ ਕਿਹੜੇ ਨੇ? ਚਾਹ, ਕੌਫੀ, ਮਠਿਆਈ, ਪਕੌੜੇ, ਪੀਜ਼ਾ, ਬਰਗਰ, ਕੁਲਚੇ, ਸਮੋਸੇ, ਆਲੂ ਟਿੱਕੀ, ਕੋਕਾ ਕੋਲਾ, ਪੈਪਸੀ, ਡੱਬਾ ਬੰਦ ਜੂਸ, ਕੁਰਕੁਰੇ, ਸ਼ਰਾਬ, ਇਹ ਸਭ ਤੇਜ਼ਾਬੀ ਨੇ। ਯਾਨੀ ਕਿ ਸਿੱਧੀ ਗੱਲ ਇਹ ਹੈ ਕਿ ਅਸੀਂ ਆਪਣੇ ਪੈਰਾਂ ਤੇ ਕੁਹਾੜੀ ਆਪ ਹੀ ਮਾਰੀ ਹੈ। ਪਿਛਲੇ 15 ਸਾਲਾਂ ਦੇ ਵਿੱਚ ਤੇਜ਼ਾਬੀ ਖਾਣਾ ਬਹੁਤ ਹੀ ਵੱਧ ਗਿਆ। ਤੁਸੀਂ ਵਿਆਹਾਂ ਦੇ ਵਿੱਚ ਜਾ ਕੇ ਦੇਖ ਲਓ, ਸਭ ਤੋਂ ਜ਼ਿਆਦਾ ਭੀੜ ਆਲੂ ਗੋਭੀ ਦੇ ਪਕੌੜੇ, ਮੱਛੀ ਦੇ ਪਕੌੜੇ, ਚਿਕਨ ਦੇ ਪਕੌੜੇ, ਮਠਿਆਈ, ਸ਼ਰਾਬ, ਮੀਟ, ਇਹਨਾਂ ਸਟਾਲਾਂ ਤੇ ਹੁੰਦੀ ਹੈ। ਤੇ ਜਿਹੜੇ ਕਾਊਂਟਰ ਕੰਮ ਦੇ ਕਾਊਂਟਰ ਹੁੰਦੇ ਨੇ, ਸਲਾਦ ਵਾਲਾ ਤੇ ਫਰੂਟ ਵਾਲਾ, ਉਹ ਖਾਲੀ ਪਏ ਹੁੰਦੇ ਨੇ। ਅੱਜ ਹਰ ਪਿੰਡ ਦੇ ਵਿੱਚ ਸਮੋਸਿਆਂ ਦੀ ਦੁਕਾਨ ਹੈ, ਬਰਗਰ ਦੀ ਰੇਹੜੀ ਆਉਂਦੀ ਹੈ, ਕੁਲਚੇ ਦੀ ਰੇਹੜੀ ਆਉਂਦੀ ਹੈ। ਤੁਸੀਂ ਆਪਣਾ ਫਰਿੱਜ ਖੋਲ੍ਹ ਕੇ ਦੇਖ ਲਓ, ਤੁਹਾਡੇ ਫਰਿੱਜ ਦੇ ਵਿੱਚ ਵੀ ਕੀ ਹੈਗਾ? ਟ੍ਰੋਪੀਕਾਨਾ ਦਾ ਜੂਸ ਹੋਏਗਾ, ਰੀਅਲ ਦਾ ਜੂਸ ਹੋਏਗਾ, ਪੈਪਸੀ ਹੋਏਗਾ, ਕੋਕਾ ਕੋਲਾ ਹੋਏਗਾ। ਤੁਸੀਂ ਆਪਣੇ ਬੱਚੇ ਨੂੰ 50 ਰੁਪਏ ਦੇ ਕੇ ਦੇਖ ਲਓ, ਉਹ ਕਦੇ ਵੀ ਬੇਰ ਤੇ ਕਿੰਨੂ ਨਹੀਂ ਲੈ ਕੇ ਆਏਗਾ, ਉਹ ਹਮੇਸ਼ਾ ਲੇਸ ਤੇ ਕੁਰਕੁਰੇ ਲੈ ਕੇ ਆਏਗਾ। ਕਿਉਂ? ਕਿਉਂਕਿ ਉਹ ਖਾਣਾ ਸਵਾਦ ਹੀ ਇੰਨਾ ਬਣਾਉਂਦੇ ਨੇ, ਤੇਜ਼ਾਬੀ ਖਾਣਾ ਸਵਾਦ ਹੀ ਇੰਨਾ ਹੁੰਦਾ ਹੈਗਾ। ਪਰ ਸਰੀਰ ਵਿਚਾਰਾ ਕੀ ਕਰੇ? ਰੱਬ ਨੇ ਸਾਨੂੰ ਪੈਟਰੋਲ ਵਾਲੀ ਕਾਰ ਦਿੱਤੀ ਸੀ ਤੇ ਅਸੀਂ ਸਵੇਰੇ ਡੀਜ਼ਲ ਦੇ ਨਾਲ ਉਹਦੀ ਟੈਂਕੀ ਭਰ ਲੈਂਦੇ ਹਾਂ, ਪਰ ਇਹ ਕਾਰ ਫਿਰ ਵੀ ਔਖੀ ਸੌਖੀ ਹੋ ਕੇ ਚੱਲ ਰਹੀ ਹੈ। ਕਿਉਂ ਚੱਲ ਰਹੀ ਹੈ? ਕਿਉਂਕਿ ਉਹ ਵੱਡੇ ਇੰਜੀਨੀਅਰ ਨੇ ਬਣਾਈ ਸੀ ਇਹ। ਤੇ ਜੇ ਕਿਤੇ ਬੰਦੇ ਨੇ ਬਣਾਈ ਹੁੰਦੀ, ਇੱਕ ਦਿਨ ਵੀ ਨਾ ਚੱਲਦੀ। ਡਾਕਟਰ ਦਲਜੀਤ ਸਿੰਘ ਨੇ ਆਪਣੀ ਕਿਤਾਬ ਬਦੀ ਦੀ ਜੜ ਵਿੱਚ ਕੈਂਸਰ ਬਾਰੇ ਇੱਕ ਲੇਖ ਲਿਖਿਆ। ਉਸ ਦੇ 121 ਨੰਬਰ ਪੇਜ ਦੇ ਉੱਤੇ ਉਹ ਲਿਖਦੇ ਨੇ ਕਿ ਜਿਨ੍ਹਾਂ ਲੋਕਾਂ ਦੇ ਖੂਨ ਦਾ ਪੀਐਚ 7.4 ਤੋਂ ਵੱਧ ਹੁੰਦਾ ਹੈ, ਉਹਨਾਂ ਨੂੰ ਕਦੇ ਕੈਂਸਰ ਨਹੀਂ ਹੁੰਦਾ, ਕਿਉਂਕਿ ਸਰੀਰ ਵਿੱਚ ਆਕਸੀਜਨ ਦੀ ਮਾਤਰਾ ਹਮੇਸ਼ਾ ਉੱਚੀ ਹੁੰਦੀ ਹੈ ਤੇ ਕੈਂਸਰ ਸੈੱਲ ਝੱਟ ਮਰ ਜਾਂਦੇ ਨੇ। ਆਕਸੀਜਨ ਨਾਲ ਭਰੇ ਹੋਏ ਵਾਤਾਵਰਣ ਦੇ ਵਿੱਚ ਕੈਂਸਰ ਸੈੱਲ ਜਿਉਂਦੇ ਨਹੀਂ ਰਹਿ ਸਕਦੇ। ਇਸ ਕਰਕੇ ਜੇ ਅਸੀਂ ਕੈਂਸਰ ਰੋਕਣਾ ਹੈ ਤਾਂ ਸਭ ਤੋਂ ਪਹਿਲਾ ਹੱਲ ਇਹੀ ਹੈ ਕਿ ਤੇਜ਼ਾਬੀ ਖਾਣਾ ਬੰਦ ਕਰੋ, ਅਲਕਲਾਈਨ ਖਾਓ। ਪਰ ਸਾਡਾ ਸਮਾਜ ਐਸਾ ਹੈ ਕਿ ਤੇਜ਼ਾਬੀ ਖਾਣੇ ਬਿਨਾਂ ਸਾਡਾ ਸਰਦਾ ਨਹੀਂ। ਕਿਸੇ ਵੇਲੇ ਸਾਨੂੰ ਚਾਹ ਪੀਣੀ ਪੈਂਦੀ ਹੈ, ਕਿਸੇ ਵੇਲੇ ਸਮੋਸਾ ਵੀ ਖਾਣਾ ਪੈਂਦਾ ਹੈ, ਕਿਸੇ ਵੇਲੇ ਮੀਂਹ ਪੈਂਦਾ ਹੋਵੇ ਤਾਂ ਪਕੌੜੇ ਖਾਣ ਨੂੰ ਵੀ ਜੀ ਕਰ ਆਉਂਦਾ ਹੈ। ਉਸ ਵੇਲੇ ਬਸ ਇਹ ਕਰੋ, ਜਿੰਨਾ ਤੁਸੀਂ ਤੇਜ਼ਾਬੀ ਖਾਧਾ ਉਸ ਤੋਂ ਜ਼ਿਆਦਾ ਅਲਕਲਾਈਨ ਖਾਓ, ਜ਼ਿਆਦਾ ਕੱਚਾ ਖਾਓ। ਜਦੋਂ ਮੂਲੀਆਂ ਖਾਣੀਆਂ ਨੇ ਉਸ ਵੇਲੇ ਕੰਜੂਸੀ ਨਹੀਂ ਕਰਨੀ, ਸਲਾਦ ਦੀ ਹਮੇਸ਼ਾ ਪਲੇਟ ਭਰ ਕੇ ਖਾਣੀ। ਨਾਲ ਇੱਕ ਕੰਮ ਇਹ ਕਰੋ ਕਿ ਪਾਣੀ ਉਹ ਪੀਓ ਜਿਹੜਾ ਅਲਕਲਾਈਨ ਹੋਵੇ ਤੇ ਜਿਹਦੀ ਪੀਐਚ 8 ਜਾਂ। ਅਲਕਲਾਈਨ ਖਾਣ ਪੀਣ ਦੇ ਨਾਲ ਕੈਂਸਰ ਤਾਂ ਰੁਕਦਾ ਹੀ ਰੁਕਦਾ ਹੈ, ਇਹਦੇ ਹੋਰ ਵੀ ਬਹੁਤ ਫਾਇਦੇ ਨੇ। ਪਹਿਲੇ ਨੰਬਰ ਦੇ ਉੱਤੇ ਮੋਟਾਪਾ ਘਟੇਗਾ, ਦੂਜੇ ਨੰਬਰ ਦੇ ਉੱਤੇ ਬੁਢਾਪਾ 10 ਸਾਲ ਲੇਟ ਆਊ, ਤੀਜੇ ਨੰਬਰ ਤੇ ਸਰੀਰ ਦੇ ਵਿੱਚ ਫੁਰਤੀ ਰਹੂਗੀ ਤੇ ਜਾਨ ਰਹੂਗੀ।
ਚੌਥੇ ਨੰਬਰ ਤੇ ਚਿਹਰੇ ਤੇ ਤਰੌਤੀ ਰਹੂਗੀ। ਜਿਹੜੇ ਲੋਕ ਅਲਕਲਾਈਨ ਖਾਂਦੇ ਪੀਂਦੇ ਨੇ, ਉਹਨਾਂ ਦੇ ਚਿਹਰੇ ਤੇ ਵੱਖਰੀ ਚਮਕ ਰਹਿੰਦੀ ਹੈ। ਦੇਖੋ ਮਿੱਤਰੋ, ਕੈਂਸਰ ਦਾ ਇਲਾਜ ਮੁਸ਼ਕਲ ਵੀ ਹੈ, ਮਹਿੰਗਾ ਵੀ ਹੈ, ਔਖਾ ਵੀ, ਪਰ ਇਹਨੂੰ ਰੋਕਣਾ ਬਹੁਤ ਸੌਖਾ ਹੈ। ਜੇਕਰ ਡਾਕਟਰ ਓਟੋ ਹੈਨਰਿਕ ਦੀ ਇਸ ਖੋਜ ਨੂੰ ਘਰ ਘਰ ਪਹੁੰਚਾ ਦਿੱਤਾ ਜਾਵੇ ਤੇ ਹਰ ਬੰਦੇ ਨੂੰ ਇਸ ਬਾਰੇ ਗਿਆਨ ਹੋ ਜੇ, ਤਾਂ ਕੈਂਸਰ ਨੂੰ ਰੋਕਿਆ ਜਾ ਸਕਦਾ। ਪਰ ਇਸ ਦਾ ਪ੍ਰਚਾਰ ਕੋਈ ਕਰੇਗਾ ਨਹੀਂ। ਕਿਉਂ? ਕਿਉਂਕਿ ਜੇ ਕੈਂਸਰ ਰੁਕ ਗਿਆ ਤਾਂ ਇਹ ਵੱਡੇ ਵੱਡੇ ਹਸਪਤਾਲ ਕੀ ਕਰਨਗੇ, ਡਾਕਟਰ ਕੀ ਕਰਨਗੇ, ਜਿਹੜਾ ਕੰਪਨੀਆਂ ਨੇ ਮਹਿੰਗੀਆਂ ਦਵਾਈਆਂ ਬਣਾਈਆਂ ਨੇ ਉਹ ਕੌਣ ਖਰੀਦੂ? ਇਹਨਾਂ ਕੰਪਨੀਆਂ ਦੇ ਦਬਾਅ ਕਾਰਨ ਇਸ ਨੋਬਲ ਇਨਾਮ ਜੇਤੂ ਸਾਇੰਟਿਸਟ ਦੀ ਖੋਜ ਨੂੰ ਮੈਡੀਕਲ ਕਾਲਜਾਂ ਦੇ ਸਿਲੇਬਸ ਵਿੱਚੋਂ ਵੀ ਬਹੁਤ ਦੇਰ ਪਹਿਲਾਂ ਬਾਹਰ ਕੱਢ ਦਿੱਤਾ ਗਿਆ ਸੀ, ਤਾਂ ਕਿ ਲੋਕਾਂ ਨੂੰ ਇਸ ਖੋਜ ਦਾ ਗਿਆਨ ਨਾ ਹੋਵੇ। ਇਹਨੂੰ ਦਬਾ ਦਿੱਤਾ ਗਿਆ ਸੀ ਤੇ ਹੁਣ ਸਾਨੂੰ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਖੁਦ ਕਰਨਾ ਪਊ। ਇੱਕ ਛੋਟਾ ਜਿਹਾ ਯੋਗਦਾਨ ਪੰਜਾਬ ਦੇ ਵਿੱਚੋਂ ਕੈਂਸਰ ਰੋਕਣ ਦੇ ਵਿੱਚ ਤੁਸੀਂ ਵੀ ਪਾ ਸਕਦੇ ਹੋ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਸ ਵੀ ਬੰਦੇ ਤੱਕ ਇਹ ਵੀਡੀਓ ਪਹੁੰਚੇਗੀ, ਉਸ ਦਾ ਕੋਈ ਨਾ ਕੋਈ ਫਾਇਦਾ ਜ਼ਰੂਰ ਹੋਊ। ਕੋਈ ਦੋ ਸਮੋਸੇ ਖਾਣ ਵਾਲਾ ਇੱਕ ਸਮੋਸਾ ਖਾਣ ਲੱਗ ਜੂ, ਕੋਈ ਪੰਜ ਗਲਾਸ ਕੋਕ ਦੇ ਪੀਂਦਾ ਸੀ, ਹੁਣ ਇੱਕ ਗਲਾਸ ਪੀਣ ਲੱਗ ਜੂ। ਕਿਸੇ ਨੂੰ ਖੇਤ ਫਿਰਦੇ ਨੂੰ ਇਹ ਵੀਡੀਓ ਯਾਦ ਆ ਗਈ ਤਾਂ ਉਹ ਦੋ ਮੂਲੀਆਂ ਜਾਂ ਗਾਜਰਾਂ ਪੱਟ ਕੇ ਖਾ ਲੂ। ਪਰ ਜਿਹੜਾ ਵੀ ਬੰਦਾ ਇਸ ਵੀਡੀਓ ਨੂੰ ਦੇਖੇਗਾ, ਉਹਦਾ ਕੁਛ ਨਾ ਕੁਛ ਫਾਇਦਾ ਜ਼ਰੂਰ ਹੋਏਗਾ। ਇਸ ਕਰਕੇ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ। ਮੁੱਕਦੀ ਗੱਲ ਇਹ ਹੈ ਕਿ ਜੋ ਵੀ ਆਪਣੇ ਖੇਤ ਵਿੱਚ ਪੈਦਾ ਹੁੰਦਾ ਹੈ ਕੱਚਾ, ਉਹ ਖਾਓ। ਤੇ ਦੂਜੀ ਗੱਲ, ਆਪਣੇ ਘਰ ਦੇ ਪਾਣੀ ਦੀ ਪੀਐਚ ਤੇ ORP ਜ਼ਰੂਰ ਚੈੱਕ ਕਰੋ। ਤੁਹਾਡੇ ਘਰ ਦੇ ਵਿੱਚ ਜਿਹੜੇ ਆਰਓ ਲੱਗੇ ਹੋਏ ਨੇ, ਇਹਨਾਂ ਦੇ ਕੁਝ ਫਾਇਦੇ ਹੈਗੇ ਨੇ। ਇਹ ਪਾਣੀ ਦੇ ਵਿੱਚੋਂ ਜ਼ਹਿਰਾਂ ਕੱਢਦੇ ਨੇ, ਸਪਰੇਆਂ ਕੱਢਦੇ ਨੇ, ਖਾਦਾਂ ਕੱਢਦੇ ਨੇ, ਸ਼ੋਰਾ ਕੱਢ ਦਿੰਦੇ ਨੇ, ਭਾਰੀਆਂ ਧਾਤਾਂ ਕੱਢ ਦਿੰਦੇ ਨੇ ਤੇ ਪਾਣੀ ਨੂੰ ਹਲਕਾ ਕਰ ਦਿੰਦੇ ਨੇ, ਪੀਣ ਯੋਗ ਬਣਾ ਦਿੰਦੇ ਨੇ। ਪਰ ਇਹਨਾਂ ਦੇ ਕੁਝ ਨੁਕਸਾਨ ਵੀ ਨੇ। ਆਰਓ ਜਿਹੜਾ ਹੈ ਉਹ ਪਾਣੀ ਦੇ ਵਿੱਚੋਂ ਸਾਰੇ ਤੱਤ ਬਾਹਰ ਕੱਢ ਦਿੰਦਾ ਹੈ, ਪਾਣੀ ਨੂੰ ਫੋਕਾ ਕਰ ਦਿੰਦਾ ਹੈ। ਤੇ ਕਈ ਆਰਓ ਐਸੇ ਵੀ ਹੁੰਦੇ ਨੇ ਜਿਹੜੇ ਪਾਣੀ ਨੂੰ ਤੇਜ਼ਾਬੀ ਕਰਦੇ ਨੇਗੇ, ਤੇ ਤੇਜ਼ਾਬੀ ਪਾਣੀ ਦਾ ਉਹੀ ਨੁਕਸਾਨ ਹੈ ਜਿਹੜਾ ਤੇਜ਼ਾਬੀ ਖੁਰਾਕ ਦਾ ਨੁਕਸਾਨ। ਸੋ ਮਾਰਕੀਟ ਤੋਂ ਜਾ ਕੇ ਇੱਕ ਪੀਐਚ ਤੇ ORP ਦੀ ਟੈਸਟਿੰਗ ਕਿੱਟ ਲੈ ਆਓ ਤੇ ਆਪਣਾ ਪਾਣੀ ਖੁਦ ਹੀ ਘਰੇ ਚੈੱਕ ਕਰ ਕਿ ਤੁਹਾਡਾ ਪਾਣੀ ਅਲਕਲਾਈਨ ਹੈ ਜਾਂ ਤੇਜ਼ਾਬੀ ਹੈ। ਇਹ ਕੋਈ ਬਹੁਤੀ ਮਹਿੰਗੀ ਨਹੀਂ ਹੁੰਦੀ, 100-150 ਰੁਪਏ ਦੀ ਮਿਲ ਜਾਂਦੀ ਹੈ। ਜੇ ਤੁਹਾਨੂੰ ਲੋਕਲ ਨਹੀਂ ਮਿਲਦੀ ਤਾਂ ਵੀ ਕੋਈ ਗੱਲ ਨਹੀਂ, ਅਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦਿੱਤਾ ਹੋਇਆ ਹੈ, ਤੁਸੀਂ ਉਸ ਲਿੰਕ ਤੇ ਕਲਿੱਕ ਕਰੋ ਤੇ Amazon ਤੋਂ ਮੰਗਵਾ ਲਓ। ਪਰ ਪਾਣੀ ਆਪਣਾ ਜ਼ਰੂਰ ਚੈੱਕ ਕਰੋ।